ਕਿਸੇ ਪਾਰਟੀ ਵੱਲੋਂ ਗੁੰਡਾਗਰਦੀ ਤਾਂ ਨਹੀਂ ਕੀਤੀ ਜਾ ਰਹੀ, ਸ਼ਾਂਤੀ ਮਾਹੌਲ ਨਾਲ ਵੋਟਾਂ ਪੈ ਰਹੀਆਂ ਨੇ। ਪਿੰਡ ਪਿੰਡ ਜਾ ਕੇ ਅਸੀਂ ਸਰਵੇ ਕਰਦੇ ਪਏ ਹਾਂ ਜੀ। ਤੁਹਾਨੂੰ ਹਰੇਕ ਵੀਡੀਓ ਦੇ ਨਾਲ ਤੁਸੀਂ ਜੁੜੇ ਰਹਿਣਾ, ਐਂਡ ਤੱਕ ਵੀਡੀਓ ਦੇਖ।
ਨਰਿੰਦਰ ਸਿੰਘ ਹੈ ਜੀ।
ਅੱਛਾ, ਕਿੱਦਾਂ ਦਾ ਮਾਹੌਲ ਆ ਬਈ, VOTING ਕਿਵੇਂ ਚੱਲਦੀ ਹੈ?
ਬਹੁਤ ਸ਼ਾਂਤੀਪੂਰਵਕ ਮਾਹੌਲ ਹੈ, ਕੋਈ ਚੱਕਰ ਨਹੀਂ ਜੀ।
ਅੱਛਾ, ਕੋਈ ਕੈਂਡੀਡੇਟ ਵੱਲ, ਦੂਜੀ ਪਾਰਟੀ ਵੱਲੋਂ ਤਾਂ ਨਹੀਂ ਕੀਤਾ ਜਾ ਰਿਹਾ ਤੰਗ ਤੁਹਾਨੂੰ?
ਨਹੀਂ ਨਹੀਂ, ਕੋਈ ਤੰਗ ਨਹੀਂ ਕਰਾ ਜੀ।
ਸ਼ਾਂਤੀ ਮਾਹੌਲ ਨਾਲ ਵੋਟਾਂ ਭੁਗਤੀਆਂ ਨੇ।
ਹਾਂ, ਪੂਰਾ ਸ਼ਾਂਤ ਹੋਈ, ਭਾਈਚਾਰਕ ਸਾਂਝ ਪੁਰਸ ਕਾਇਮ ਆ।
ਕਿਹੜੇ ਕੈਂਡੀਡੇਟ ਹੋਰ ਪਿੰਡਾਂ ਦੇ ਵਿੱਚ ਵੋਟਾਂ ਦੇ ਵਿੱਚ ਖੜੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਭਾਈਚਾਰਕ ਸਾਂਝ ਕਾਇਮ ਰੱਖਿਓ, ਵੋਟਾਂ ਆਉਂਦੇ ਜਾਂਦੇ ਰਹਿੰਦੀਆਂ ਨੇ।
ਜੀ।
ਬਸ ਇਹੀ ਕਹਿਣਾ ਚਾਹੁੰਦੇ ਹਾਂ।
ਪ੍ਰਸ਼ਾਸਨ ਦੇ ਜੋ ਉੱਚ ਅਧਿਕਾਰੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿੱਦਾਂ ਮਾਹੌਲ ਵੋਟ।
ਇੱਥੇ ਦੇਖੋ, ਬਹੁਤ ਵਧੀਆ ਮਾਹੌਲ ਹੈ। ਬੜਾ ਸ਼ਾਂਤਮਈ ਢੰਗ ਨਾਲ ਜਿਹੜੇ ਲੋਕ ਆ ਰਹੇ ਨੇ ਤੇ ਵੋਟਾਂ ਪਾ ਰਹੇ ਨੇ ਤੇ ਲੱਗਦਾ ਹੀ ਨਹੀਂ ਵੀ ਕੋਈ ਇੱਥੇ ਪਾਰਟੀਬਾਜੀ ਹੈਗੀ ਹੈ।
ਜੀ ਜੀ
ਬਹੁਤ ਵਧੀਆ, ਬਹੁਤ ਵਧੀਆ ਭਾਈਚਾਰਾ ਇਹਨਾਂ ਦਾ, ਬਹੁਤ ਵਧੀਆ ਤਰੀਕੇ ਨਾਲ VOTING ਹੋ ਰਹੀ ਹੈ।
ਜੀ। ਤੇ ਹਸਨ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ ਤੁਸੀਂ?
ਸ਼ਰਾਰਤੀ ਅਨਸਰਾਂ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਜਿਹੜੇ ਉਹਨਾਂ ਦੇ ਖਿਲਾਫ ਜਿਹੜੇ ਸਖਤੀ ਨਾਲ ਐਕਸ਼ਨ ਲਵਾਂਗੇ, ਕਿਸੇ ਤਰ੍ਹਾਂ ਦੀ ਕੋਈ ਢਿੱਲ ਨਹੀਂ ਬਖਸ਼ੀ ਜਾਊਗੀ ਉਹਨਾਂ ਖਿਲਾਫ, ਨਾ ਹੀ ਅਸੀਂ ਇੱਦਾਂ ਦੇ ਕੋਈ ਹੋਣ ਜਾਣਾ।
ਜੀ। ਜੀ।
ਜਿਹੜੇ ਚੋਣਾਂ ਨੇ ਨਿਰਪੱਖ ਹੀ ਹੋਣਗੀਆਂ, ਕਿਉਂਕਿ ਸਾਨੂੰ ਸੀਨੀਅਰ ਅਫਸਰਾਂ ਨੇ ਸਖਤ ਹਦਾਇਤਾਂ ਨੇ।
ਜੀ।
ਬਿਲਕੁਲ ਬਿਲਕੁਲ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ, ਇੱਦਾਂ ਨਹੀਂ ਹੈਗਾ ਕੋਈ ਧੱਕਾ ਨਹੀਂ ਹੋਊਗਾ ਕਿਸੇ ਨਾਲ ਵੀ।
ਜੀ।
ਦੋ ਸੌ ਢਾਈ ਸੌ ਵੋਟਾਂ ਪੈ ਚੁੱਕੀਆਂ ਨੇ ਤੇ ਸਾਰਾ ਕੁਝ ਸ਼ਾਂਤੀ ਸ਼ਾਂਤੀਪੂਰਵਕ ਹੈ ਜੀ, ਸਾਰਾ ਪੀਸਫੁਲ ਹੈ।
ਜੀ ਸਰ।
ਦੋ ਬੂਥ ਨੇ ਜੀ ਸਾਡੇ ਕੋਲ, ਇਹ ਇਹ ਤਿਰਾਸੀ ਨੰਬਰ ਹੈ ਜੀ, ਇਹ ਚੁਰਾਸੀ ਨੰਬਰ ਹੈ ਤੇ ਸਾਰਾ ਕੁਝ ਸਹੀ।
ਜੀ ਸਰ।
ਬਾਕੀ ਜੋ ਵੀ ਹਦਾਇਤਾਂ ਹੈਗੀਆਂ ਨੇ ਸਰਕਾਰ ਦੀਆਂ, ਉਹਦੇ ਹਦਾਇਤਾਂ ਦੇ ਮੁਕੰਮਲ ਕੰਮ
ਜੀ। ਜੇ ਕੋਈ ਸ਼ਰਾਰਤੀ ਅਨਸਰ ਆ ਕੇ ਇੱਥੇ ਸ਼ਰਾਰਤ ਕਰਦਾ, ਫਿਰ ਉਹਨੇ ਉੱਤੇ ਕੀ ਕਾਰਵਾਈ ਐਕਸ਼ਨ ਲਿੱਤਾ ਜਾਊਗਾ ਜੀ?
ਜਿਹੜੀ ਬਣਦੀ ਕਾਰਵਾਈ ਹੈ ਜੀ ਕੀਤੀ ਜਾਊਗੀ। ਜੋ ਵੀ ਉਹਦਾ ਲਾਅ ਦੇ ਮੁਤਾਬਕ ਜਿਹੜੇ ਵੀ ਉਹ ਕਾਨੂੰਨ ਨੂੰ ਭੰਗ ਕਰਦਾ, ਉਹਦੇ ਹਿਸਾਬ ਨਾਲ ਉਹਦੀ ਕਾਰਵਾਈ ਕੀਤੀ ਜਾਊਗੀ। ਬਾਕੀ ਸਭ ਕੁਝ ਸਹੀ ਚੱਲ ਰਿਹਾ, ਹਜੇ ਤੱਕ ਸਾਡੇ ਨੋਟਿਸ 'ਚ ਇਹੋ ਜਿਹਾ ਨਾ ਕੁਛ ਆਇਆ ਤੇ ਅਸੀਂ ਪਿੰਡ 'ਚ ਵੀ ਅਨਾਉਂਸਮੈਂਟ ਕਰਵਾਈਆਂ ਨੇ ਹਰ ਚੀਜ਼ ਦੀ, ਜੋ ਵੀ ਹਦਾਇਤਾਂ ਹੋਣੀ ਚਾਹੀਦੀਆਂ ਨੇ ਇੱਥੇ, ਆਧਾਰ ਕਾਰਡ ਜੋ ਚਾਹੀਦਾ, ਜੋ ਚੀਜ਼ਾਂ ਨਾਲ ਅੰਦਰ ਜਿਵੇਂ ਫੋਨ ਦੀ ਐਂਟਰੀ ਨਹੀਂ ਹੋਣੀ ਚਾਹੀਦੀ, ਅਸੀਂ ਸਾਰੀ ਹਦਾਇਤਾਂ ਲੋਕਾਂ ਤੱਕ ਪਹੁੰਚਾਈਆਂ ਨੇ।
ਜੀ।
ਬਾਕੀ ਫਿਰ ਵੀ ਜੇ ਕੁਛ ਹੁੰਦਾ ਤੇ ਅਸੀਂ ਹੈਗੇ ਹਾਂ ਤੇ ਅਸੀਂ ਕਾਰਵਾਈ ਕਰਾਵਾਂਗੇ ਉਸ 'ਤੇ ਜਿਹੜੀ ਬਣਦੀ ਹੈ। ਹਾਂਜੀ।
ਅ, ਸ- ਅ, ਇੱਥੇ ਉੱਚ ਅਧਿਕਾਰੀ ਅਫਸਰ ਪਹੁੰਚੇ ਹੋਏ ਨੇ, ਪੁਲਿਸ ਮੁਲਾਜ਼ਮ, ਉਹ ਕਹਿੰਦੇ ਪਏ ਨੇ ਕੋਈ ਵੀ ਸ਼ਰਾਰਤੀ ਅਨਸਰ ਇੱਥੇ ਆ ਕੇ ਸ਼ਰਾਰਤ ਕਰੂ, ਉਹਨਾਂ ਉੱਤੇ ਨਾਲ ਦੀ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਕੋਈ ਉਲੰਘਣਾ ਕਰੂਗਾ ਕਾਨੂੰਨ ਦੀ।
ਬਠੋਈ ਕਲਾਂ ਵਿੱਚ ਸਾਡੇ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਬੜੀ ਸ਼ਾਂਤਪੂਰਵਕ ਢੰਗ ਨਾਲ ਪੈ ਰਹੀਆਂ ਨੇ ਤੇ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਅਲੱਗ-ਅਲੱਗ ਬੂਥ ਲਾਏ ਹੋਏ ਨੇ ਤੇ ਬੜੇ ਵਧੀਆ ਤਰੀਕੇ ਨਾਲ ਵੋਟਾਂ ਪੈ ਰਹੀਆਂ ਨੇ।
ਜੀ। ਜੀ।
ਹਰ ਬੰਦਾ ਆਪੋ ਆਪਣੀ ਮਿਹਨਤ ਕਰ ਰਿਹਾ ਤੇ ਬਾਕੀ ਮੁਲਾਜ਼ਮ, ਪੁਲਿਸ ਮੁਲਾਜ਼ਮ ਜਾਂ ਹੋਰ ਕੋਈ ਵੀ ਆਪੋ ਆਪਣੀ ਵਧੀਆ ਡਿਊਟੀ ਦੇ ਰਹੇ। ਸਾਡੇ ਪਿੰਡ ਤਕਰੀਬਨ ਬਠੋਈ ਕਲਾਂ 'ਚ ਪਹਿਲਾਂ ਵੀ ਸ਼ਾਂਤੀ ਹੁੰਦਾ ਮਾਹੌਲ, ਹੁਣ ਵੀ ਸ਼ਾਂਤੀ ਹੈ। ਸਾਡੇ ਇਹੋ ਜਿਹਾ ਨਹੀਂ ਹੈ ਕੋਈ ਖਿੱਚੋਤਾਣੀ, ਹਰ ਬੰਦਾ ਆਪਣੀ ਆਪਣੀ ਪਾਰਟੀ ਵਾਸਤੇ ਜ਼ੋਰ ਲਾ ਰਿਹਾ ਤੇ ਆਪੋ ਆਪਣੇ ਵੋਟਾਂ ਪਵਾ ਰਿਹਾ।
ਜੀ।
ਹਾਂ,
ਕੋਈ ਅ, ਮੌਕੇ ਦੀ ਸਰਕਾਰ ਵੱਲੋਂ ਧੱਕਾ ਤਾਂ ਨਹੀਂ ਕੀਤਾ ਜਾ ਰਿਹਾ?
ਨਹੀਂ, ਹਜੇ ਇਹੋ ਜਿਹੀ ਕੋਈ ਧੱਕੇ ਵਾਲੀ ਗੱਲ ਨਹੀਂ ਬਿਲਕੁਲ ਆਪਾਂ ਕਹੀਏ ਤੇ ਆਪੋ ਆਪਣੀਆਂ ਵੋਟਾਂ ਆਪ- ਸਾਰੇ ਆਪੋ ਆਪਣੀ ਪਾਰਟੀ ਨੂੰ ਪਵਾ ਰਹੇ ਤੇ ਬੜੀ ਸ਼ਾਂਤੀਪੂਰਵਕ ਢੰਗ ਨਾਲ ਬੜੇ ਵਧੀਆ ਤਰੀਕੇ ਨਾਲ ਵੋਟਾਂ ਪੈ ਰਹੀਆਂ ਬਠੋਈ ਕਲਾਂ ਪਿੰਡ 'ਚ।
ਜੋ ਕਿ ਨੌਜਵਾਨ ਯੂਥ ਅੱਜ ਤੇ ਆਪਸ ਦੇ ਵਿੱਚ ਲੜਦੇ ਨੇ ਪਿੰਡਾਂ ਦੇ ਵਿੱਚ ਪਾਰਟੀਆਂ ਦੇ ਪਿੱਛੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਸਾਡੇ ਪਿੰਡ ਬਠੋਈ ਕਲਾਂ ਵਿੱਚ ਕੋਈ ਇਹੋ ਜਿਹਾ ਮਾਹੌਲ ਨਹੀਂ ਲੜਨ ਲੁੜਨ ਵਾਲਾ ਜੀ, ਤੇ ਯੂਥ ਵੀ ਸਾਰੇ ਸਿਆਣੇ ਆ, ਵੈਸੇ ਪੜ੍ਹੇ ਲਿਖੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ, ਤੇ ਸਾਰੇ ਆਪੋ ਆਪਣੇ ਵਧੀਆ ਤਰੀਕੇ ਨਾਲ ਵੋਟਾਂ ਪਾ ਰਹੇ ਆ, ਸ਼ਾਂਤੀਪੂਰਵਕ ਢੰਗ ਨਾਲ ਵੋਟਾਂ ਪੈ ਰਹੀਆਂ ਨੇ ਜੀ।
ਤੁਸੀਂ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਕਿਹੜੇ ਹੋਰ ਪਿੰਡਾਂ ਸ਼ਹਿਰਾਂ ਦੇ ਵਿੱਚ ਲੜਾਈ ਝਗੜੇ ਕਰਦੇ ਨੇ ਆਪਸ ਦੇ ਵਿੱਚ?
ਨਹੀਂ, ਅਸੀਂ ਤਾਂ ਅਪੀਲ ਇਹੀ ਕਰਾਂਗੇ ਵੀ ਦੇਖੋ, ਹਰ ਪਾਰਟੀ ਨੂੰ ਆਪਣਾ ਆਪਣਾ ਅਧਿਕਾਰ ਆ ਵੋਟਾਂ ਦਾ, ਜ਼ੋਰ ਆਪਣਾ ਮਾਰ ਰਹੇ ਆ, ਪਾ ਰਹੇ ਆ, ਤੇ ਆਪੋ ਆਪਣੀ ਪਾਰਟੀ ਨੂੰ ਵੋਟਾਂ ਪਾਓ। ਲੜਨ ਦਾ ਤਾਂ ਕੋਈ ਮਤਲਬ ਬਣਦਾ ਹੀ ਨਹੀਂ। ਅੱਜ ਕੱਲ੍ਹ ਹਰ ਵੋਟਰ ਸੂਝਵਾਨ ਆ, ਪੜ੍ਹਿਆ ਲਿਖਿਆ, ਆਪਣੇ ਤਰੀਕੇ ਨਾਲ ਆਪਣੀ ਪਾਰਟੀ ਨੂੰ ਵੋਟ ਪਾਉਣੀ ਆ ਉਹਨੇ, ਲੜਨ ਦਾ ਕੋਈ ਮਤਲਬ ਬਣਦੀ ਨਹੀਂ ਕੋਈ।
ਤੁਸੀਂ ਵੋਟਰ ਹੋ, ਕੋਈ ਧੱਕਾ ਤਾਂ ਨਹੀਂ ਕੀਤਾ ਗਿਆ ਤੁਹਾਡੇ ਨਾਲ ਅੰਦਰ?
ਨਾ ਜੀ ਨਾ ਜੀ, ਧੱਕਾ ਨਹੀਂ ਕੀਤਾ ਜੀ, ਐ ਠੀਕ ਠਾਕ ਪੈ ਰਹੀ ਜੀ, ਐਨ ਵਧੀਆ।
ਸ਼ਾਂਤੀ ਮਾਹੌਲ ਨਾਲ ਵੋਟ ਪਈ ਹੈ?
ਹਾਂ ਜੀ, ਸਹਿਣ ਸ਼ਾਂਤੀ ਨਾਲ ਜੀ।
ਕੋਈ ਧਮਕੀ, ਕੋਈ ਪਰੇਸ਼ਾਨ, ਮਤਲਬ ਕੋਈ ਦੱਬ ਦਬਈਏ ਕਰਕੇ?
ਨਾ ਜੀ, ਕੋਈ ਤਾਂ ਹੈ ਨਹੀਂ ਕੋਈ ਚੱਕਰ ਜੀ, ਕੋਈ ਕਿਸੇ ਦਾ ਦਬਾਅ ਨਹੀਂ ਹੈ ਕਿਸੇ ਦਾ ਜੀ, ਐਨ ਆਰਾਮ ਤੇ ਵੋਟਾਂ ਪੈ ਰਹੀਆਂ ਜੀ।
ਆਪਣੀ ਮਰਜ਼ੀ ਨਾਲ ਪਾ ਕੇ ਆਏ ਹੋ?
ਹਾਂ।
ਹੁਣ ਵੋਟ ਪਾ ਕੇ ਆਏ ਹੋ, ਅੰਦਰ ਕੋਈ ਦੱਬ ਦਬਈਏ ਦੇ ਤਾਂ ਨਹੀਂ ਪਾ ਕੇ ਆਏ?
ਨਾ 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 ਵੀਰੇ, ਕੋਈ ਕੋਈ ਚਿੰਤਾ ਨਹੀਂ ਜਮਾ। ਆਪਦੇ ਹਿਸਾਬ ਨਾਲ ਜਿੱਥੇ ਪਾਣੀ ਆ ਪਾਓ, ਕੋਈ ਘਬਰਾਹਟ ਨਹੀਂ ਜਾਣੀ ਕਿਸੇ ਦੀ।
ਨਹੀਂ, ਪਿੰਡਾਂ ਦੇ ਵਿੱਚ ਇਹ ਕਹਿ ਦਿੰਦੇ ਆ ਨਾ ਵੀ ਮੌਕੇ ਦਾ ਸਰਪੰਚ ਆ ਭਰਾ ਤੇਰਾ ਹੀ ਕੰਮ ਨਹੀਂ ਕਰਨ ਦਊਂਗਾ।
ਨਾ ਨਾ ਨਾ, ਕੋਈ ਦਿੱਕਤ ਨਹੀਂ ਵੀਰੇ ਕਾਸੇ ਦੀ, ਕੋਈ ਦੱਬ ਦਵਈਆ ਕੋਈ ਨਹੀਂ, ਮਨ ਦੇ ਹਿਸਾਬ ਨਾਲ ਪਾ ਕੇ ਆਓ।
ਕੋਈ ਦੱਬ ਦਬਈਆ ਤਾਂ ਨਹੀਂ? ਆਪਣੇ ਮਨ ਦੇ ਨਾਲ ਪਾ ਕੇ ਆਏ ਹੋ? ਬਾਈ ਜੀ ਦੱਸ ਰਹੇ ਨੇ VOTING voter, ਉਹ ਕਹਿੰਦੇ ਅਸੀਂ ਆਪਣੇ ਮਨ ਦੇ ਨਾਲ ਵੋਟ ਪਾਈ ਹੈ, ਕੋਈ ਇੱਥੇ ਦੱਬ ਦਵਈਏ ਦੇ ਨਾਲ ਨਹੀਂ ਵੋਟ ਪਾਈ ਗਈ, ਕੋਈ ਦੱਬ ਦਵਈਆ ਨਹੀਂ ਸਾਡੇ ਉੱਤੇ ਕੀਤਾ ਜਾ ਰਿਹਾ ਸਰਪੰਚ ਵੱਲੋਂ। ਅਸੀਂ ਧੰਨਵਾਦ ਕਰਦੇ ਹਾਂ ਪਿੰਡ ਦੀ ਪੰਚਾਇਤ ਦਾ ਵੀ। ਨਹੀਂ ਪਿੰਡਾਂ ਦੇ ਵਿੱਚ ਨਜਾਇਜ਼ ਹੀ ਧੱਕਾ ਦੱਬ ਦਵਈਆ ਪਾ ਦਿੰਦੇ ਨੇ, ਉਹਨਾਂ ਨੂੰ ਵੋਟਰਾਂ ਨੂੰ ਬਹੁਤ ਪਰੇਸ਼ਾਨ ਕੀਤਾ ਜਾਂਦਾ। ਜੋ ਕਿ ਬਠੋਈ ਖੁਰਦ ਦੇ ਵਿੱਚ ਵੋਟਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੋਈ ਨਜਾਇਜ਼ ਕੋਈ ਸਰਪੰਚ ਵੱਲੋਂ ਕੋਈ ਧੱਕਾ ਦਾ ਨਹੀਂ ਕੀਤਾ ਜਾ ਰਿਹਾ, ਕੋਈ ਫੋਰਸ ਦਾ ਨਹੀਂ ਕੀਤਾ ਜਾ ਰਿਹਾ, ਕੋਈ ਪਾਰਟੀ ਦੀ ਦੱਬ ਦਵਈਆ ਦਾ ਨਹੀਂ ਕੀਤਾ ਜਾ ਰਿਹਾ ਲੋਕਾਂ ਉੱਤੇ। ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੋ ਪਿੰਡ ਦੇ ਵੋਟਰ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਤੁਹਾਡਾ?
ਕਿਰਪਾਲ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ?
ਬਠੋਈ ਖੁਰਦ।
ਕਿਹੜੇ ਪਿੰਡ ਦੀਆਂ ਵੋਟਾਂ ਚੱਲ ਰਹੀਆਂ ਨੇ ਚੇਅਰਮੈਨੀ ਦੀਆਂ, ਕੋਈ ਧ- ਨਜਾਇਜ਼ ਧੱਕਾ ਤਾਂ ਨਹੀਂ ਕੀਤਾ, ਕੋਈ ਦੱਬ ਦਵਈਆ ਤੁਹਾਡੇ ਉੱਤੇ?
ਬਟ ਨਹੀਂ ਨਹੀਂ ਨਹੀਂ, ਕੁਛ ਨਹੀਂ ਹੋ ਰਿਹਾ, ਬਿਲਕੁਲ ਸਹੀ ਚੱਲ ਰਿਹਾ ਜੀ। ਹਾਂਜੀ ਹਾਂ, ਬਿਲਕੁਲ ਸ਼ਾਂਤੀ ਮਾਹੌਲ ਨਾਲ, ਹਾਂਜੀ ਹਾਂਜੀ।
ਸਹੀ ਸ਼ਾਂਤੀ ਮਾਹੌਲ ਨਾਲ ਪੈ ਰਹੀਆਂ। ਕਈ ਵਾਰ ਪਿੰਡ ਦੇ ਸਰਪੰਚ ਨੇ ਕੋਈ ਦੱਬ ਦਵਈਆ?
ਨਹੀਂ ਨਹੀਂ, ਇਹੋ ਜਿਹਾ ਕੋਈ ਕੰਮ ਨਹੀਂ ਹੋ ਰਿਹਾ ਜੀ, ਬਿਲਕੁਲ ਸਹੀ ਕੰਮ ਹੋ ਰਿਹਾ ਜੀ।
ਆਪਣੇ ਮਨ ਦੇ ਨਾਲ ਪਾ ਰਹੇ ਹੋ ਵੋਟ?
ਹਾਂਜੀ ਹਾਂ ਵੀਰੇ, ਆਪਣੇ ਮਨ ਤੇ ਜੀ। ਠੀਕ ਹੈ ਜੀ।
ਜੀ ਧਰਮ ਸਿੰਘ।
ਕੀ ਨਾਮ ਬਾਪੂ ਜੀ? ਧਰਮ ਸਿੰਘ। ਅ, ਬਾਪੂ ਜੀ, ਕਿਹੜੀਆਂ ਵੋਟਾਂ ਪੈ ਰਹੀਆਂ ਨੇ, ਕਿਵੇਂ ਮਾਹੌਲ ਚੱਲ ਰਿਹਾ ਤੁਹਾਡੇ ਪਿੰਡ ਦਾ?
ਮਾਹੌਲ ਬਹੁਤ ਸ਼ਾਂਤਮਈ ਚੱਲ ਰਿਹਾ, ਬਿਲਕੁਲ ਬਹੁਤ ਵਧੀਆ, ਕੋਈ ਖਿੱਚ ਧੂਹ ਨਹੀਂ ਕਿਸੇ ਦੀ, ਬਹੁਤ ਵਧੀਆ ਚੱਲ ਰਿਹਾ।
ਕੋਈ ਦਾ- ਜੋ ਕਿ ਭੈਣ ਜੀ ਇੱਥੇ ਕੈਂਡੀਡੇਟ ਖੜੇ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦੇ ਹਸਬੈਂਡ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਬਈ ਮਾਹੌਲ ਕਿਵੇਂ ਚੱਲ ਰਿਹਾ ਪਿੰਡ ਦਾ?
ਵਧੀਆ ਬਾਈ, ਐਨ ਵਧੀਆ, ਪੂਰਾ ਮਾਹੌਲ ਵਧੀਆ।
ਕਿਸੇ ਤੇ ਦੱਬ ਦਵਈਏ ਤਾਂ ਨਹੀਂ ਕੀਤਾ ਜਾ ਰਿਹਾ ਹੋ?
ਨਹੀਂ ਨਹੀਂ, ਕੋਈ ਦਬ ਦਵਾਈਆ ਨਹੀਂ। ਹਾਂਜੀ ਹਾਂ, ਖੁਸ਼ੀ ਨਾਲ, ਆਪਾਂ ਕਿਸੇ ਨੂੰ ਕਹਿ ਵੀ ਨਹੀਂ ਰਹੇ ਜੇ, ਆਪਦੇ ਮਨ ਨਾਲ ਵੋਟ ਪਾ ਰਹੇ ਹਾਂ ਜਿਹੜੇ ਪਾ ਰਹੇ ਹਾਂ। ਆਪਾਂ ਕੋਈ ਉਹ ਨਹੀਂ, ਤੁਹਾਡੇ ਸਾਹਮਣੇ ਕਿੰਨਾ ਟਾਈਮ ਹੋ ਗਿਆ ਆਪਾਂ ਆਪਣੇ ਬੂਥ ਤੇ ਹੀ ਖੜੇ ਆ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਵੋਟ ਪਾਏ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹੁਣ ਤੱਕ ਕਿੰਨੀ ਕੁ ਵੋਟ ਭੁਗਤੀ ਗਈ ਹੈ ਬਾਈ?
ਹੁਣ ਤਾਂ ਕਿਉਂਕਿ ਮੈਂ ਬੂਥ ਤੇ ਹੀ ਉਰੀ ਡਿਊਟੀ, ਅੰਦਾਜ਼ਾ ਦੋ ਸੌ ਕੁ, ਢਾਈ ਸੌ ਕੁ ਬਸ ਇੰਨੀ ਕੁ ਹੋਣਾ ਬਸ।
ਅੰਦਾਜ਼ਾ ਤੇਰੇ? ਕਿਵੇਂ ਲੱਗਦਾ ਪਿੰਡ ਦਾ ਮਾਹੌਲ ਫਿਰ ਅੱਗੇ?
ਪਿੰਡ ਦਾ ਮਾਹੌਲ ਵਧੀਆ, ਸਰਪੰਚੀ ਨੂੰ ਵੀ ਸਾਥ ਦਿੱਤਾ, ਹੁਣ ਵੀ ਸਾਥ ਦੇਣਗੇ।
ਅੱਛਾ।